ਹੋਣ ਲੱਗਾ, ਆਹਮੋ ਸਾਹਮਣੇ ਫੌਜਾਂ ਹੋਈਆਂ। ਬਾਬਾ ਬਿਧੀ ਚੰਦ ਸਾਹਿਬ ਸਿੱਖ ਫੌਜਾਂ ਦੇ ਵਿੱਚ ਸਾਹਮਣੇ ਅਨਵਰ ਖਾਨ ਨੂੰ ਨਜ਼ਰੀ ਪੈ ਗਏ। ਅਨਵਰ ਖਾਨ ਦਾ ਗੁੱਸਾ ਸਤਵੇਂ ਅਸਮਾਨ ਤੇ ਚੜ੍ਹ ਪਿਆ। ਲਲਕਾਰ ਕੇ ਕਹਿਣ ਲੱਗਾ, ਬਿਧੀ ਚੰਦਾ, ਇਹ ਗੁਰੂ ਦਾ ਦਰਬਾਰ ਨਹੀਂ, ਇਹ ਜੰਗ ਦਾ ਮੈਦਾਨ ਹੈ। ਇਹ ਦਰਬਾਰ ਨਹੀਂ ਜਿੱਥੇ ਅਨਵਰ ਖਾਨ ਨੂੰ ਧੱਕੇ ਮਾਰ ਕੇ ਕੱਢ ਦਿੱਤਾ ਸੀ। ਹੁਣ ਫੈਸਲਾ ਤੇਗਾਂ ਦੇ ਨਾਲ ਹੋਵੇਗਾ। ਆ ਜੰਗ ਦੇ ਮੈਦਾਨ ਦੇ ਅੰਦਰ ਮੈਂ ਤੇਰੇ ਤੋਂ ਰਾਤ ਦੀ ਕੀਤੀ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦਾ ਹਾਂ। ਆ ਵੇਖੀਏ ਬਾਬਾ ਬਿਧੀ ਚੰਦ ਸਾਹਿਬ ਜੀ ਗੁਰਦੇਵ ਜੀ ਪਾ ਕੇ ਆਗਿਆ, ਇਹਦੀ ਲਲਕਾਰ ਨੂੰ ਸਿਰ ਮੱਥੇ ਪ੍ਰਵਾਨ ਕੇ ਅਨਵਰ ਖਾਨ ਦੇ ਟਾਕਰੇ ਤੇ ਆ ਕੇ ਜੰਗ ਹੈ ਇਉਂ ਲੜਨ ਲੱਗੇ।
ਰਣ ਬਿਧੀ ਚੰਦ ਨੂੰ ਤੱਕਿਆ, ਨਾ ਅਨਵਰ ਖਾਨ ਰੁਕ ਸਕਿਆ, ਇਉਂ ਆਣ ਜ਼ਬਾਨੋਂ ਬਕਿਆ, ਮੈਂ ਬਦਲਾ ਲੈਣਾ ਤੇਰੇ ਤੋਂ, ਤੈਨੂੰ ਕੌਣ ਬਚਾਊ ਮੇਰੇ ਤੋਂ।
ਕਹੇ ਬਿਧੀ ਚੰਦ ਸੁਣ ਖਾਨਾ, ਕਿਉਂ ਬੜ੍ਹਕਾਂ ਮਾਰੇ ਸਾਨ੍ਹਾਂ, ਲੈ ਕੱਸ ਕਮਾਨੇ ਕਾਨਾ, ਜੇ ਹੋ ਗਿਆ ਠੀਕ ਸਰੀਰ ਓਏ, ਤੂੰ ਫੇਰ ਚਲਾ ਲੈ ਤੀਰ ਓਏ।
ਆਰਾਂ ਵਿੱਚ ਖਾਨ ਵੰਗਾਰੇ, ਤੂੰ ਨਹੀਂ ਗੁਰੂ ਦਰਬਾਰੇ, ਹੁਣ ਆ ਗਿਆ ਰਣ ਵਿਚਕਾਰੇ, ਲੈ ਸਾਂਭ ਲਈ ਫਰਮਾ ਦਿੱਤਾ ਤੇ ਕਹਿ ਕੇ ਤੀਰ ਚਲਾ ਦਿੱਤਾ।
ਅਨਵਰ ਖਾਂ ਤੀਰ ਚਲਾਇਆ।